ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਕਬੂਤਰਬਾਜ਼ ਵੀਰਾਂ ਨੂੰ। ਲਓ ਵੀ, 7 ਅਪ੍ਰੈਲ ਨੂੰ ਉੱਡੀਆਂ ਸਾਰੀਆਂ ਕਹਿਰ ਦੀਆਂ ਦੂਸਰ, ਤੀਸਰ, ਚੌਸਰ ਵਾਲੀਆਂ ਬਾਜ਼ੀਆਂ, ਸਾਰੀਆਂ ਬਾਜ਼ੀਆਂ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। ਵੀਡੀਓ ਵਧੀਆ ਲੱਗੀ ਤਾਂ ਬਾਈ ਸ਼ੇਅਰ ਜ਼ਰੂਰ ਕਰ ਦਿਓ। 5 ਅਪ੍ਰੈਲ ਨੂੰ ਬਾਈ ਪਿੰਡ ਚੁੱਗੇ ਖੁਰਦ 60 ਕਬੂਤਰ ਉੱਡੇ ਸੀ 1700 ਮੀਟਰ ਨੂੰ। 6 ਅਪ੍ਰੈਲ ਨੂੰ ਦੂਸਰ 'ਚ 36 ਕਬੂਤਰ ਉੱਡੇ ਸੀ। ਅੱਜ ਤੀਸਰ ਸੀਗੀ ਬਾਈ, ਅੱਜ 17 ਕਬੂਤਰ ਉੱਡੇ ਸੀਗੇ। ਤੇ 5:20 ਤੇ ਬਾਈ 9 ਕਬੂਤਰਾਂ ਦੀ ਬਾਜੀ ਸਾਂਝੀ ਹੋ ਗਈ। ਉਹ ਕਬੂਤਰ ਸੀਗੇ ਬਾਈ ਗੋਰਾ ਸੇਵੀਆਂ ਬੂਟਾ ਤੇ ਉਹਨਾਂ ਦੇ ਘਰੋਂ ਕਬੂਤਰ ਸੀ, ਗੋਰਾ ਬਠਿੰਡਾ ਨੇ ਸਾਂਭਿਆ ਸੀ। ਮਨਦੀਪ ਸੂਰਤੀਆ, ਲਖਵਿੰਦਰ ਜਟਾਣਾ ਨੇ, ਸੁਖਮਿੰਦਰ ਗੇਲੇ, ਸੀਰਾ ਗੇਲੇ ਤੇ ਪ੍ਰਗਟ ਮੂਸੇ ਨੇ। ਪ੍ਰਗਟ ਮੂਸੇ ਨੇ ਖੁਦ ਹੀ ਸਾਂਭਿਆ ਸੀ ਬਈ ਆਪ। ਸੀਰਾ ਗੇਲੇ, ਇਹ ਪ੍ਰਗਟ ਮੂਸੇ ਨੇ ਤੇ ਸੀਰਾ ਗੇਲੇ ਨੇ ਸਾਂਭਿਆ ਸੀ। ਪੰਮਾ ਮੌੜ, ਚੀਨਾ ਸਮਾਗ ਤੇ ਅਮਨਾ ਮੌੜ ਨੇ ਸਾਂਭਿਆ ਸੀ। ਚੀਨਾ ਸਮਾਗ ਇਹ ਖੁਦ, ਚੀਨਾ ਸਮਾਗ ਤੇ ਅਮਨਾ ਮੌੜ ਨੇ ਸਾਂਭਿਆ ਸੀ। ਕਾਕੂ ਸ਼ੇਖਪੁਰਾ, ਕਾਕੂ ਸ਼ੇਖਪੁਰਾ ਨੇ ਸਾਂਭਿਆ ਸੀ। ਰਾਜਪਾਲ ਦਸੌਂਦੀਆ, ਇਹ ਨਿਰਮਲ ਮੀਰਪੁਰ ਨੇ ਸਾਂਭਿਆ ਸੀ ਬਈ। ਇਹ ਵੀਰੇ ਨੌ ਕਬੂਤਰਾਂ 'ਚ ਬਾਜੀ ਵੰਡੀ ਗਈ ਆ ਪਿੰਡ ਚੁੱਗੇ ਖੁਰਦ ਤੇਸਰ ਦੀ। ਪਿੰਡ ਮੱਝੂ ਕੇ ਬਾਈ 4 ਅਪ੍ਰੈਲ ਨੂੰ 198 ਕਬੂਤਰ ਉੱਡੇ ਸੀ 2200 ਮੀਟਰ ਨੂੰ। 5 ਅਪ੍ਰੈਲ ਨੂੰ ਦੂਸਰ 'ਚ ਉੱਡੇ ਸੀ ਬਾਈ 112 ਕਬੂਤਰ। 6 ਅਪ੍ਰੈਲ ਨੂੰ ਤੀਸਰ 'ਚ ਉੱਡੇ ਸੀ ਵੀਰੇ 46 ਕਬੂਤਰ। ਤੇ ਅੱਜ 7 ਅਪ੍ਰੈਲ ਨੂੰ ਬਾਈ ਚੌਸਰ 'ਚ ਉੱਡੇ ਸੀ 32 ਕਬੂਤਰ। 19 ਕਬੂਤਰਾਂ ਨੇ ਬਾਈ 6:30 ਦਾ ਟਾਈਮ ਕਰਤਾ ਔਰ 19 ਕਬੂਤਰਾਂ 'ਚ ਬਾਜੀ ਵੰਡੀ ਗਈ। ਪਹਿਲੇ ਪਹਿਲੇ ਤਿੰਨਾਂ ਨੂੰ ਵੀਰੇ ਕੱਪ ਸੀ ਇਨਾਮ 'ਚ, ਉਹਨਾਂ ਦੀ ਪਰਚੀਆਂ ਪਾਈਆਂ ਗਈਆਂ। ਤੇ 19 ਕਬੂਤਰ ਵੀ ਕਿਹੜੇ ਕਿਹੜੇ ਖਿਡਾਰੀਆਂ ਦੇ ਸੀ, ਕਿਹਨੇ ਸਾਂਭੇ ਸੀ, ਤੁਹਾਨੂੰ ਦੱਸਦੇ ਹਾਂ। ਸੱਬੀ ਕੁੱਸਾ, ਸੱਬੀ ਕੁੱਸੇ ਨੇ ਸਾਂਭਿਆ ਸੀ। ਪਿੰਦਾ ਆਦਮਪੁਰਾ, ਇਹ ਵੀ ਸੱਬੀ ਕੁੱਸੇ ਨੇ ਸਾਂਭਿਆ ਸੀ। ਜੀਤ ਦੁਬਈ, ਜੀਤ ਦੁਬਈ ਨੇ ਸਾਂਭਿਆ ਸੀ। ਚਤਰਾ ਸੋਹੀਆਂ, ਜੀਤ ਦੁਬਈ ਨੇ। ਕਰਨ ਭਦੌੜ, ਗੁਰਪ੍ਰੀਤ ਭਦੌੜ ਤੇ ਮਿੱਕੀ ਗਾਮੀ ਵਾਲਾ ਨੇ। ਨਿੱਕਾ ਸਿੱਧਵਾਂ, ਨਿੱਕਾ ਸਿੱਧਵਾਂ ਨੇ ਖੁਦ। ਗੁਰਕੀਰਤ ਪੋਨਾ, ਨਿੱਕਾ ਸਿੱਧਵਾਂ ਨੇ। ਐਮੀ ਵਿਰਕ, ਕੀਪਾ ਈਸੋਵਾਲ ਨੇ। ਘੋਟਾ ਸੈਦੋਕੇ, ਮੋਰ ਬੱਪੀਆਣਾ ਨੇ। ਨੇਕ ਲੋਪੋਂ, ਗਗਨਾ ਹਾਂਸ ਨੇ। ਬਿੱਟੂ ਭੁੱਚੋ, ਕਾਕਾ ਚੰਨਵਾਲ ਤੇ ਪੰਨੂ ਮਾਣੂਕੇ ਨੇ। ਬੱਗਾ ਚੰਨਵਾਲ, ਪਾਲਾ ਚੌਹਾਨਕੇ ਨੇ। ਜਸਦੀਪ ਬਰਮੀ, ਕਾਲਾ ਬਰਮੀ ਨੇ। ਨਿੱਕਾ ਸਹੌਲੀ, ਇਹ ਵੀ ਕਾਲਾ ਬਰਮੀ ਨੇ। ਕਾਲੂ ਕਸਬਾ, ਜੋਤ ਈਸੋਵਾਲ, ਜੋਤ ਈਸੋਵਾਲ, ਇਹ ਵੀ ਜੋਤ ਈਸੋਵਾਲ ਨੇ। ਕਿੰਦਰ ਲਾਡਪੁਰ, ਜੋਤ ਈਸੋਵਾਲ ਨੇ। ਭੁਪਿੰਦਰ ਕੈਨੇਡਾ, ਘੋਨੀ ਲੱਖਾ, ਮਨਦੀਪ ਆਸਟ੍ਰੇਲੀਆ, ਜੀਤਾ ਲਹਾਰੇ ਨੇ। 7 ਅਪ੍ਰੈਲ ਨੂੰ ਬਾਈ ਪਿੰਡ ਉਮਰਪੁਰਾ 68 ਕਬੂਤਰ ਉੱਡੇ ਸੀ 1200 ਮੀਟਰ ਨੂੰ। ਅੱਜ 12 ਕਬੂਤਰਾਂ ਨੇ ਬਾਈ 6 ਦਾ ਟਾਈਮ ਕੀਤਾ ਔਰ 12 ਕਬੂਤਰਾਂ 'ਚ ਬਾਜੀ ਵੰਡੀ ਗਈ। ਤੇ ਇਹ ਕਬੂਤਰ ਸੀ ਬਾਈ ਕੇਵਲ ਸੇਖੋਂ, ਏਕਨੂਰ ਹਸਨਪੁਰ, ਇੰਦਰ ਰਸੀਨ, ਰਮਣਾ ਸੀਲਵਾਣੀ, ਜੱਸੀ ਰਾਜਿਆਣਾ, ਕੀਰਤ ਚੌਂਕੀਮਾਨ, ਕਾਂਤਾ ਨੂਰਪੁਰ, ਤਕਦੀਰ ਰਾਏਕੋਟ, ਜੱਗੀ ਲੰਮਾ, ਜੀਵਨ ਭੁੱਟਾ, ਫੌਜੀ ਅਲਖੜਾ ਤੇ ਪਵਨ ਸੱਤੋਵਾਲ। ਇਹ 12 ਕਬੂਤਰ ਵੀਰੇ 6 ਦਾ ਟਾਈਮ ਕੀਤਾ, ਇਹਨਾਂ 'ਚ ਬਾਜੀ ਵੰਡੀ ਗਈ ਪਿੰਡ ਉਮਰਪੁਰਾ। ਅੱਜ ਹੀ ਬਾਜੀ ਉੱਡੀ ਸੀ ਬਾਈ ਇਹ 7 ਅਪ੍ਰੈਲ ਨੂੰ। ਅੱਜ ਵੀਰੇ ਇੱਕ ਬਾਜੀ ਹੋਰ ਉੱਡੀ ਸੀ ਪਿੰਡ ਚਹਿਲਾਂ ਵਾਲੀ, 71 ਕਬੂਤਰ ਉੱਡੇ ਸੀ 1700 ਮੀਟਰ ਨੂੰ। ਲਗਭਗ ਵੀਰੇ 40 ਕਬੂਤਰਾਂ ਦੀ 200 ਰੁਪਈਆ, 40 ਤੋਂ 4 5 ਘੱਟ ਵੀ ਹੋ ਸਕਦੇ ਨੇ, ਵੱਧ ਵੀ ਹੋ ਸਕਦੇ ਨੇ ਬਾਈ, ਪੱਕੀ ਅਪਡੇਟ ਨਹੀਂ ਆਈ ਕੋਈ। ਪਿੰਡ ਚਹਿਲਾਂ ਵਾਲੀ।
ਇੱਕ ਬਾਜੀ ਵੀਰੇ ਅੱਜ ਹੋਰ ਉੱਡੀ ਸੀ ਪਿੰਡ ਵੜਿੰਗ, 171 ਕਬੂਤਰ ਉੱਡੇ ਸੀ 1200 ਮੀਟਰ ਨੂੰ ਅਤੇ ਲਗਭਗ ਬਾਈ 100 ਤੋਂ ਪਲੱਸ ਕਬੂਤਰਾਂ 'ਚ ਦੂਸਰ ਪਈ ਆ। 100 ਤੋਂ ਉੱਪਰ ਹੀ ਨੇ ਕਬੂਤਰ ਜਿਹਨਾਂ 'ਚ ਦੂਸਰ ਪਈ ਆ। ਬਾਕੀ ਅਪਡੇਟ ਕੱਲ੍ਹ ਨੂੰ ਮਿਲੂਗੀ ਕਿੰਨੇ ਕਬੂਤਰ ਉੱਡਦੇ ਨੇ। ਇੱਕ ਬਾਜੀ ਵੀਰੇ ਹੋਰ ਉੱਡੀ ਸੀ ਪਿੰਡ ਮਾਨ, 104 ਕਬੂਤਰ ਉੱਡੇ ਸੀ 1200 ਮੀਟਰ ਨੂੰ। 60 ਤੋਂ ਪਲੱਸ ਕਬੂਤਰਾਂ 'ਚ ਵੀਰੇ ਦੂਸਰ ਪਈ ਆ ਇੱਥੇ ਵੀ। ਇਹ ਸੀ ਵੀਰੇ ਅੱਜ ਦੀ ਅਪਡੇਟ 7 ਅਪ੍ਰੈਲ 2024 ਦੀ। ਵੀਡੀਓ ਵਧੀਆ ਲੱਗੀ ਬਾਈ, ਸ਼ੇਅਰ ਜ਼ਰੂਰ ਕਰ ਦਿਓ ਸਾਰੇ ਕਬੂਤਰਾਂ ਵਾਲੇ ਗਰੁੱਪਾਂ 'ਚ ਅਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਬਾਈ ਅਤੇ ਵੀਡੀਓ ਵਧੀਆ ਲੱਗੀ ਕਮੈਂਟ ਕਰਿਓ, ਸ਼ੇਅਰ ਕਰਿਓ। ਧੰਨਵਾਦ ਵੀਰੇ ਬਹੁਤ ਬਹੁਤ।